ਦੀ ਸੋਹਣੀ ਸੂਰਤ ਹੈ। ਸਾਡੇ ਜੋ ਅਜੀਜ਼ ਮਿੱਤਰ ਤਿਲਕ ਰਾਜ ਜੀ, ਤਿਲਕ ਰਾਜ ਜੀ, ਮੇਲਾ ਆਖਰੀ ਪੜਾਵਾਂ ਤੇ ਹੈ, ਸਮਾਈਲਿੰਗ ਤੁਹਾਡੇ ਚਿਹਰੇ ਤੇ, ਹੋ ਸਕਦਾ ਹੈ ਓਨਾ ਆਨੰਦ ਤੁਹਾਨੂੰ ਮੇਲਾ ਵੇਖਣ ਦਾ ਨਾ ਆਇਆ ਜਿੰਨਾ ਹੁਣ ਸਿਖਰਾਂ ਤੇ ਮੇਲਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਦੋਂ ਵੀ ਕੋਈ ਪ੍ਰੋਗਰਾਮ ਧਰਿਆ ਹੋਵੇ, ਭਾਵੇਂ ਵਿਆਹ ਲਾ ਲਓ, ਭਾਵੇਂ ਅਖੰਡ ਪਾਠ ਲਾ ਲਓ, ਤੇ ਭਾਵੇਂ ਘਰੇ ਕੋਈ ਬਰਥਡੇ ਪਾਰਟੀ ਹੋਵੇ, ਤੇ ਭਾਵੇਂ ਫਿਰ ਪੰਜ ਚਾਰ ਪਿੰਡਾਂ ਦਾ ਮੇਲਾ ਹੋਵੇ, ਜਦੋਂ ਉਹ ਮੇਲਾ, ਉਹ ਸਮਾਗਮ ਬਿਨਾਂ ਕਿਸੇ ਲੜਾਈ ਝਗੜੇ ਦੇ, ਬਿਨਾਂ ਆਉਣ ਜਾਣ ਵਿੱਚ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਦੇ ਮੇਲਾ ਸੰਪੰਨ ਹੋ ਜੇ, ਅੱਜ ਮੇਲਾ ਸਮਾਪਤ ਹੋ ਚੁੱਕਿਆ ਹੈ, ਤੇ ਉਦੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਮੇਲੇ ਦੇ ਵਿੱਚ ਸੰਗਤਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਜਿੰਨੀ ਗਿਣਤੀ ਹੁੰਦੀ ਹੈ, ਤੇ ਜਿੰਨੀ ਸੰਗਤ ਆਈ ਹੈ ਸਾਰੀ ਖੁਸ਼ੀ-ਖੁਸ਼ੀ ਨਾਲ ਘਰੇ ਵਾਪਸ ਗਈ ਹੈ।
ਜੀ। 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 ਜੀ।
ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ?
ਤਿਲਕ ਰਾਜ ਜੀ, ਤੁਸੀਂ ਖੇਤੀਬਾੜੀ ਦੇ ਨਾਲ, ਘਰ ਦੀਆਂ ਸੇਵਾਵਾਂ ਦੇਣ ਦੇ ਨਾਲ ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ? ਅੱਜ ਤੁਹਾਡੀ ਕਿੰਨੀ ਕੁ ਮਿਹਨਤ ਹੈ ਜੀ?
ਦੇਖੋ ਜੀ, ਇਹ ਸ਼ੌਂਕ ਮੈਨੂੰ, ਮੈਂ ਦੋ ਹਜ਼ਾਰ ਸੰਨ ਦੇ ਵਿੱਚ ਬੀਐਡ ਕੀਤੀ, ਉਸ ਤੋਂ ਬਾਅਦ ਮੈਂ ਸਟੇਜ ਤੇ ਜਿਹੜੇ ਕੋਈ ਕੰਮ ਕਰਨਾ ਸਿੱਖਿਆ। ਸਾਡੇ ਪਿੰਡ ਦੀ ਰਾਮਲੀਲਾ ਤੋਂ ਸਾਡੇ ਜਿਹੜੇ ਮਾਸਟਰ ਕ੍ਰਿਸ਼ਨ ਕੰਬੋਜ ਜੀ ਸਾਨੂੰ ਜਿਹੜੇ ਅਲਵਿਦਾ ਕਰ ਗਏ ਨੇ, ਉਹਨਾਂ ਨੇ ਉਪਰਾਲਾ ਕੀਤਾ ਤੇ ਅਸੀਂ ਹੌਲੀ ਹੌਲੀ ਸਟੇਜ ਤੇ ਬੋਲਣਾ ਸਿੱਖਿਆ ਔਰ ਉਸ ਬੋਲ ਚਾਲ ਨੂੰ ਅਸੀਂ ਅੱਗੇ ਹੌਲੀ ਹੌਲੀ ਅਹ, ਮੇਲਿਆਂ ਦੇ ਵਿੱਚ ਲੈ ਆਏ। ਤਾਂ ਇਸ ਸ਼ੌਂਕ ਦੀ ਪੂਰਤੀ ਨੂੰ ਜਿਹੜਾ ਨੇਪਰੇ ਚਾੜ੍ਹਨ ਦੇ ਵਿੱਚ ਜਿਹੜਾ ਮੇਰਾ ਸ਼ੌਂਕ ਘਰ ਦਾ ਖੇਤੀ ਦਾ ਕੰਮ ਕਰਦਾ, ਇਹਦੇ ਚ ਨਾ ਮੇਰੇ ਪਰਿਵਾਰ ਦੀ ਬੜਾ ਮੈਨੂੰ ਸਹਿਯੋਗ ਹੈ। ਮੇਰੀ ਮਾਂ ਮੈਨੂੰ ਜਦੋਂ ਮੈਂ ਘਰੋਂ ਤੁਰਦਾ, ਉਹ ਮੈਨੂੰ ਆਸ਼ੀਰਵਾਦ ਦਿੰਦੀ ਹੈ। ਜਦੋਂ ਮੈਂ ਥੋੜ੍ਹਾ ਜਿਹਾ ਚੋਰੀ ਅੱਖ ਪਿੱਛੇ ਵੇਖਦਾ, ਉਹ ਹੱਥ ਜੋੜ ਕੇ ਬੈਠੀ ਹੁੰਦੀ ਹੈ, ਇਹਦਾ ਮਤਲਬ ਹੈ ਉਹ ਦੁਆ ਕਰ ਰਹੀ ਹੁੰਦੀ ਹੈ ਮਾਂ। ਤੇ ਮੇਰੀ ਜਿਹੜੀ ਧਰਮ ਪਤਨੀ ਹੈ, ਬਈ ਸਾਰਿਆਂ ਦੀ ਧਰਮ ਪਤਨੀਆਂ ਸਾਰਿਆਂ ਨੂੰ ਅਮ, ਆਪਣੇ ਚੰਗੀਆਂ ਨੇ, ਪਰ ਮੇਰੀ ਧਰਮ ਪਤਨੀ ਜਿਹੜੀ ਹੈ ਉਹ ਉਹਦੇ ਸਿਰ ਤੇ ਮੈਂ ਐਸ਼ ਲੈਣਾ, ਉਹ ਘਰ ਦਾ ਸਾਰਾ ਕੰਮ ਸਾਂਭ ਲੈਂਦੀ ਹੈ ਤੇ ਮੈਨੂੰ ਕੋਈ ਫਿਕਰ ਨਹੀਂ ਹੁੰਦਾ। ਪਰਿਵਾਰ ਦਾ ਬੜਾ ਯੋਗਦਾਨ ਹੈ।
ਲਾਸਟ ਪੜਾਅ ਤੇ ਇੱਕ ਜਿਹੜਾ ਸਕੂਨ ਹੈ ਜੀ, ਸਕੂਨ, ਮਨ ਨੂੰ ਸਕੂਨ ਮਿਲ ਰਿਹਾ, ਤਾਂ ਉਹ ਇੱਕ ਪੁਆਇੰਟ ਜਿਹੜਾ ਸਕੂਨ ਸ਼ਬਦ ਜਿਹੜਾ ਹੈ, ਤੁਸੀਂ ਅੱਜ ਲੈ ਕੇ ਚੱਲੇ ਹੋ ਤੇ ਪਰਿਵਾਰ ਦੇ ਵਿੱਚ ਖਿਲਾਰੋਗੇ?
ਹਾਂ, ਇਹ ਸਕੂਨ ਸ਼ਬਦ ਜਿਹੜਾ ਪਰਿਵਾਰ ਦੇ ਵਿੱਚ ਮੈਂ, ਮੇਰੀ ਬੇਟੀ ਉਹ ਵੀ ਸਟੇਜ ਕਰ ਲੈਂਦੀ ਹੈ, ਬੇਟੇ ਨੂੰ ਵੀ ਸ਼ੌਂਕ ਹੈ। ਬੇਟਾ ਹੁਣ ਛੁੱਟੀ ਆਇਆ, ਸਿੱਧੀ ਜਿਹੀ ਗੱਲ ਹੈ, ਉਹਨੇ ਖੇਤ ਸੰਭਾਲਿਆ, ਘਰ ਵਾਲੀ ਨੇ ਘਰ ਸੰਭਾਲਿਆ ਹੈ ਤੇ ਮੈਨੂੰ ਮੇਲੇ ਦਿੱਤੇ ਹੈ। ਕਿਉਂਕਿ ਮੇਰੇ ਇੱਕ ਵਕੀਲ ਸਾਹਿਬ ਨੇ ਰਜੇਸ਼ ਕਸ਼ਰੀਜਾ ਜੀ, ਉਹਨਾਂ ਨੇ ਇੱਕ ਕਮੈਂਟ ਕਮੈਂਟ ਲਿਖਿਆ ਸੀ ਹਿੰਦੀ 'ਚ ਕਿ ਮੇਲੋਂ ਕਾ ਸਰਦਾਰ ਹਮਾਰਾ ਭਾਈ ਰਾਜ ਤਿਲਕ, ਪੰਜਾਬ ਦੇ ਮੇਲਿਆਂ ਦਾ ਸਰਦਾਰ ਕਿਹਾ ਹੈ। ਲੋ ਲੋਕਾਂ ਦਾ ਮਾਣ ਹੈ। ਵੱਡਾ ਧੰਨਵਾਦ ਕਰਦਾ ਮੈਂ ਆਹ ਚਾਰ ਪੰਜ ਪਿੰਡ ਦੇ ਜਿੰਨੇ ਵੀ ਪੰਚਾਇਤਾਂ ਨੇ, ਜਿੰਨੇ ਵੀ ਕਮੇਟੀ ਵਾਲੇ ਨੇ, ਸਾਰਿਆਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਆ ਐਡੇ ਸੋਹਣੇ ਗਰਾਊਂਡ ਦੇ ਵਿੱਚ ਨਾ ਮੈਨੂੰ ਜਿਹੜਾ ਹੈ ਬੋਲਣ ਦਾ ਮੌਕਾ ਦਿੱਤਾ ਹੈ। ਮੈਂ ਜੋ ਕੁਝ ਬੋਲਿਆ ਹੈ, ਮਾੜਾ ਬੋਲਿਆ, ਚੰਗਾ ਬੋਲਿਆ, ਉਹ ਬਰਦਾਸ਼ਤ ਕੀਤਾ ਸੰਗਤ ਨੇ, ਉਹਨਾਂ ਦਾ ਵੱਡਾ ਧੰਨਵਾਦ ਹੈ। ਸੋ ਕਹਿੰਦੇ ਨੇ ਨਾ ਕਿ जब तक बिका ना था तो कोई पूछता ना था, जब तक बिका ना था कोई पूछता ना था, ਆ ਚਾਰ ਪੰਜ ਪਿੰਡਾਂ ਵਾਲਿਆਂ ਨੇ मुझे खरीद कर अमूल्य बना दिया, ਅਮੁੱਲੇ ਬਣਾ ਦਿਆ। ਇਹਨਾਂ ਨੇ ਖਰੀਦ ਕੇ ਮੈਨੂੰ ਅਮੁੱਲੇ ਬਣਾ ਦਿੱਤਾ।
ਲਾਸਟ ਛੋਟਾ ਜਿਹਾ ਪੁਆਇੰਟ ਹੈ ਜੀ, ਸਟੇਜ ਤੇ ਜਿਹੜਾ ਤੁਸੀਂ ਅੱਜ ਕੱਲ੍ਹ ਕਰ ਰਹੇ ਹੋ ਕਲਾਕਾਰਾਂ ਨਾਲ ਤੇ ਇੱਕ ਮੇਲੇ ਵਿੱਚ, ਉਸ ਦਾ ਤੇ ਇਸ ਦਾ ਕਿੰਨਾ ਕੁ ਫਰਕ ਹੈ, ਕਿੰਨਾ ਕੁ ਨਜ਼ਾਰਾ ਆਉਂਦਾ?
ਦੇਖੋ, ਕਲਾਕਾਰਾਂ ਦੇ ਨਾਲ ਖੜੇ ਹੋ ਕੇ ਆਪਣੀ ਜਿਹੜੀ ਹੈ ਗੱਲਬਾਤ ਰੱਖਣ ਦਾ ਉਹ ਮਾਹੌਲ ਇੱਕ ਵੱਖਰਾ ਹੁੰਦਾ ਹੈ। ਗੀਤ ਸੰਗੀਤ ਦੇ ਰੂਪ ਦੇ ਵਿੱਚ ਅਸੀਂ ਖੜੇ ਹੁੰਨੇ ਆ, ਉਦੋਂ ਗੀਤ ਸੰਗੀਤ ਦੇ ਵਿੱਚ ਜਿਹੜਾ ਸਾਰਾ ਸ਼ੌਂਕ ਪਾਲ ਰਹੇ ਹੁੰਨੇ ਆ, ਤੇ ਜਿਹੜਾ ਇੱਥੇ ਮੇਲਿਆਂ ਦੇ ਵਿੱਚ ਹੈ, ਮੇਲਿਆਂ ਦੇ ਵਿੱਚ ਪਤਾ ਨਹੀਂ ਮੇਲੇ ਦੇ ਵਿੱਚ ਕਿੰਨੀ ਕਿੰਨੀ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ, ਤੇ ਉਹਨਾਂ ਦਾ ਆ ਦਸ ਵੀਹ ਰੁਪਏ, ਪੰਜਾਹ ਮੈਨੂੰ ਪਿਆਰ ਵੀ ਜਿਹੜਾ ਮਿਲਦਾ ਹੈ, ਇਹ ਮੈਂ ਬੜਾ ਘਰੇ ਲਿਜਾ ਕੇ ਖੁਸ਼ ਹੁੰਨਾ ਕਿ ਲੋਕਾਂ ਨੇ ਮੈਨੂੰ ਇਸ ਯੋਗ ਸਮਝਿਆ ਹੈ, ਨਹੀਂ ਤਾਂ ਮੈਨੂੰ ਕੌਣ ਜਾਣਦਾ ਸੀ। ਇਹ ਪੀਰਾਂ ਫਕੀਰਾਂ ਦੀ ਤੇ ਇਲਾਕੇ ਵਾਲੇ ਵੀਰਾਂ ਦੀ ਦੇਣ ਹੈ।
ਤਾਂ ਤਿਲਕ ਰਾਜ ਜੀ, ਸਾਡੇ ਸਾਰੇ ਭਰਾਵਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਜਿਹੜੇ ਤੁਹਾਡੇ ਦੰਦਾਂ ਦਾ ਰਾਜ, ਤੁਹਾਡੀ ਕੋਲਗੇਟ ਦਾ ਰਾਜ, ਇੱਕ ਵਾਰ ਵੀ ਇਸ ਜਿਹੜੇ ਸਟੋਰੀ ਨੂੰ ਅਸੀਂ ਅਲੱਗ ਤੋਂ ਪਾਵਾਂਗੇ। ਇਸ ਭਰਾ ਨੂੰ, ਆਪਣੇ ਇਲਾਕੇ ਦੇ ਅਹ, ਭਰਾਵਾਂ ਨੂੰ ਮਾਣ ਸਨਮਾਨ ਜ਼ਰੂਰ ਕਰਿਆ ਕਰੋ। ਅਸੀਂ ਇੱਕ ਵਾਰ ਫਿਰ ਅਹ, ਮੈਂ ਅਸ਼ੋਕ ਲਾਧੂਕਾ ਤੋਂ, ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਫਾਜ਼ਿਲਕਾ ਸਾਡੇ ਨਾਲ।
ਮੈਂ ਹਰਜਿੰਦਰ ਮੈਂ ਹਾਂ ਹਰਜਿੰਦਰ, ਪੰਜਾਬ ਫਾਸਟ ਲਾਈਨ ਵੈਬ ਚੈਨਲ
ਤੇ ਜ- ਉਹ ਜਾਂ ਤੋਂ ਇਹਨਾਂ ਦਾ ਵੀ ਧੰਨਵਾਦ ਹੈ।
ਪੰਜਾਬ।
ਰੱਬ ਰਾਜੀ ਰੱਖੇ ਤੁਹਾਨੂੰ।